ਹਾਂ ਪੁੱਤ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤਰੱਕੀ ਬਖਸ਼ੇ ਸਾਰਿਆਂ ਨੂੰ, ਸੋਨੂੰ ਵੀ ਸਾਨੂੰ ਵੀ। ਤੇ ਤੁਹਾਨੂੰ ਪਤਾ ਹੀ ਆ, ਪੰਜ ਚਾਰ ਦਿਨ ਹੋ ਗਏ ਤੇ ਨੀਤੂ ਤੇ ਨੀਤੂ ਦੀ ਮੰਮੀ ਗਈਆਂ ਨੂੰ। ਅੱਜ ਨੀਤੂ ਆ ਗਈ, ਵਿਹੜੇ ਦੀ ਰੌਣਕ। ਸੱਚੀ ਗੱਲ ਆ, ਕੰਮ ਵੀ ਕਰ ਲੈਂਦੇ ਤੇ ਮੈਂ ਤੇ ਜੋਤ ਨਾਲ ਤਰਸੇਮ ਸਾਰੇ ਕਮਾਲ ਪਸ਼ੂ ਵੀ ਸਾਂਭ ਲੈਂਦੇ ਤੇ ਅਸੀਂ ਧਾਰ ਡੋਕਾ ਵੀ ਕਰ ਲੈਂਦੇ ਤੇ ਤੇ ਝਾੜੂ ਪੋਚਾ ਵਿਚਾਰਾ ਜੋਤ ਕਰ ਲੈਂਦਾ ਸੀ। ਬਹੁਤ ਸੋਹਣਾ ਕੰਮ ਕਰਦਾ ਉਹਨੇ, ਮੈਨੂੰ ਕੋਈ ਕਮੀ ਪੇਸ਼ੀ ਆਉਣ ਨਹੀਂ ਦਿੱਤੀ। ਪਰ ਇਹਨਾਂ ਬਿਨਾਂ ਜੀ ਨਹੀਂ ਲੱਗਿਆ, ਨਾ ਅਮਨ ਬਿਨਾਂ ਤੇ ਨਾ ਨੀਤੂ ਬਿਨਾਂ। ਕਿਉਂ ਦੋ ਚਾਰ ਵਾਰੀ ਅਸੀਂ ਦਾਦੀ ਪੋਤੀ ਲੜ ਪੈਂਦੇ ਦਿਨ ਵਿੱਚ ਵੀ, ਫੇਰ ਸਾਡਾ ਜੀ ਲੱਗਦਾ। ਤੇ ਐਂ ਲੱਗੇ ਮੈਨੂੰ ਤਾਂ ਜਿਵੇਂ ਕੁਛ ਮੇਥੋਂ ਖੋਇਆ ਗਿਆ ਹੁੰਦਾ। ਇਹ ਆਏ ਨੇ ਤਿੰਨ ਵਜੇ, ਤਿੰਨ ਵਜੇ ਦੀ ਘਰੇ ਬਹੁਤ ਰੌਣਕ ਲੱਗੀ ਆ, ਜੀ ਲੱਗਿਆ। ਤੇ ਆਪਾਂ ਹੁਣ ਜੋਤ ਕੱਖ ਕੰਡਾ ਪਾ ਗਿਆ ਵਿਚਾਰਾ, ਤੇ ਧਾਰ ਡੋਕਾ ਚੋਵਾਂਗੇ, ਪਾਣੀ ਧਾਣੀ ਪਿਆਵਾਂਗੇ। ਤੁਹਾਨੂੰ ਪਤਾ ਹੀ ਹੈ ਜਿਹੜੀ ਹਵਾ ਚੱਲਦੀ ਹੈ, ਤਿੰਨ ਦਿਨ ਹੋ ਗਏ ਬਹੁਤ ਸੋਹਣੀ ਚੱਲਦੀ ਹੈ ਤੇ ਚੰਗੀ ਹਵਾ ਚੱਲਦੀ ਹੈ। ਕੰਮ ਕਰਦਿਆਂ ਤਾਂ ਗਰਮੀ ਆਉਣੀ ਆਉਣੀ ਹੈ, ਮੌਸਮ ਦੇ ਹਿਸਾਬ ਨਾਲ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਬੱਦਲ ਬੁੱਦਲ ਹੁਣ ਤੁਹਾਨੂੰ ਪਤਾ ਹੀ ਹੈ ਚੱਕੇ ਗਏ। ਮੀਂਹ ਨੇ ਨੁਕਸਾਨ ਬਥੇਰਾ ਕੀਤਾ ਪੁੱਤ, ਕੀ ਕਰੀਏ, ਚੱਲ ਹਲੇ ਵੀ ਸੁੱਖ ਹੈ। ਤੇ ਉਹ ਕੀ ਕਰਨ ਵਿਚਾਰੇ ਜਿਨ੍ਹਾਂ ਦੇ ਨਾ ਘਰ ਰਿਹਾ, ਨਾ ਫਸਲਾਂ ਰਹੀਆਂ, ਨਾ ਪਾਉਣ ਨੂੰ ਕੱਪੜਾ ਰਿਹਾ, ਉਹ ਵਿਚਾਰਿਆਂ ਨਾਲ ਉਹਨਾਂ ਦਾ ਬਾਹਲਾ ਔਖਾ ਹੈਗਾ। ਤੇ ਆਪਣੀ ਤਾਂ ਤੂੜੀ ਤੰਦ ਭਿੱਜੀ ਆ, ਕੋਈ ਨਾ ਸੁਕਾ ਕੇ ਪਾ ਲਾਂਗੇ। ਕਿਸੇ ਦਾ ਇੱਕ ਖੰਡ ਡਿੱਗ ਪਿਆ, ਕਿਸੇ ਦਾ ਦੋ ਡਿੱਗ ਪਏ, ਉਹ ਸਾਰਾ ਸਭ ਠੀਕ ਹੋ ਜੂਗਾ। ਤੇ ਆਪਾਂ ਮੱਝ ਨੂੰ ਲੈ ਗਏ ਘਰੇ ਸੂਣ ਵਾਲੀ ਨੂੰ, ਤੁਹਾਨੂੰ ਪਤਾ ਹੀ ਆ। ਇੱਥੇ ਝੋਟੀਆਂ ਬੰਨ੍ਹਤੀਆਂ ਵਿਚਾਰੀਆਂ ਤੇ ਵਧੀਆ ਗਾਈਂ ਵਾਲੇ ਥਾਂ ਨੇ ਤੇ ਬੰਨ੍ਹਤੀਆਂ ਆਪਾਂ ਝੋਟੀਆਂ ਉਧਰ ਸਮਾਰ ਕੇ, ਬਿਨਾਂ ਖੁਰਲੀ ਤੋਂ ਢਿੱਡ ਨਹੀਂ ਭਰਿਆ ਜਾਂਦਾ ਸੀ ਇਹਨਾਂ ਦਾ, ਹਲਾਂ ਕੋਲੇ ਬੰਨ੍ਹਦੇ ਤੇਗੇ, ਕਿਉਂ ਅੱਧੇ ਕੱਖ ਡੋਲਦੀਆਂ ਤੇ ਅੱਧੇ ਖਾਂਦੀਆਂ ਤੀਆਂ। ਮੈਂ ਜੋਤ ਨੂੰ ਕਿਹਾ ਕੱਖ ਵੀ ਜੋਤ ਬਹੁਤ ਮਹਿੰਗੇ ਭਾਅ ਦੇ ਨੇ, ਤਰਸੇਮ ਕਹਿੰਦਾ ਕੁਛ ਨਹੀਂ ਹੁੰਦਾ, ਆਪਣੇ ਘਰ ਦੇ ਹੀ ਆ ਚਾਰ ਚਾਰ ਚਾਹੇ। ਮੈਂ ਕਿਹਾ ਘਰ ਦੇ ਹੀ ਆ ਪੁੱਤ, ਮਹਿੰਗਾਈ ਆ ਕੱਖ ਕੰਡੇ ਦੀ ਵੀ, ਹੁਣ ਇਹ ਖੁਰਲੀ ਤੇ ਰੱਜ ਲਿਆ ਕਰਨਗੀਆਂ। ਚਲੋ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਰੱਖੇ। ਇਹਦੇ ਤਾਂ ਦੋ ਤਿੰਨ ਵਾਰੀ ਟੀਕਾ ਟੂਕਾ ਭਰਾਤਾ, ਹੁਣ ਵੀ ਮਹਾਰਾਜ ਬਾਂਹ ਫੜੇ ਸੱਚੇ ਪਾਤਸ਼ਾਹ। ਕੱਲ੍ਹ ਦੁੱਧ ਰਲੀ ਆ ਇਹ, ਸੱਚੇ ਪਾਤਸ਼ਾਹ ਮਿਹਰ ਕਰੇ ਵਾਹਿਗੁਰੂ ਤੇ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਆਪਾਂ ਤਾਂ ਇਹਨਾਂ ਦੇ ਆਸੀਂ ਜਿਉਂਦੇ ਹਾਂ। ਤੇ ਜ਼ਿਮੀਂਦਾਰ ਨੂੰ ਤਾਂ ਜਾਂ ਤਾਂ ਡੰਗਰ ਦੀ ਆੜਤ ਹੁੰਦੀ ਆ ਪੁੱਤ, ਜਾਂ ਪੈਲੀ ਦੀ ਆੜਤ ਹੁੰਦੀ ਆ, ਚਾਹੇ ਪੈਲੀ ਬਾਹਲੀ ਲਾਵੇ ਰੱਬ, ਚਾਹੇ ਥੋੜ੍ਹੀ ਲਾਵੇ। ਤੇ ਜਿਵੇਂ ਹੁਣ ਤਰਸੇਮ ਦੀਆਂ ਤੜਕੇ ਆਹ ਮੋਟਰ ਨਹੀਂ ਚੱਲੀ, ਇਹਦੀ ਤਾਂ ਤਾਰ ਹਿੱਲੀ ਹੋਈ ਸੀ। ਉਧਰ ਗਿਆ ਖੇਤ, ਇੱਕ ਮੋਟਰ ਹੀ ਖਤਮ ਹੋ ਗਈ, ਉਹ ਕੱਢੀ ਹੈ, ਵਿਚਾਰਾ ਬਹੁਤ ਪਰੇਸ਼ਾਨ ਹੋਇਆ ਬੈਠਾ। ਤੇ ਉਹ ਨਵੀਂ ਉਹ ਪਾਉਣੀ ਪਊਗੀ ਹੁਣ, ਤੀਹ ਹਜ਼ਾਰ ਦਾ ਖਰਚਾ ਹੋਰ ਨਿਕਲਿਆ ਆ। ਇਹ ਮਾਰਾਂ ਪੈਂਦੀਆਂ ਹੀ ਆਈਆਂ ਨੇ ਮੋਟਰਾਂ ਮੋਟਰਾਂ ਦੀਆਂ, ਤੇ ਹੁਣ ਨਾ ਇਹਨਾਂ ਬਿਨਾਂ ਆਪਾਂ ਨੂੰ ਸਰਦਾ, ਤੇ ਨਵੀਂ ਤਾਂ ਲਿਆਉਣੀ ਪਊਗੀ ਚਾਹੇ ਕਿਵੇਂ ਕਰੀਏ। ਅੱਧੇ ਹਿੱਸੇਦਾਰ ਹਿੱਸੇ ਲਾਉਣਗੇ ਵਿਚਾਰੇ, ਅੱਧੇ ਆਪਾਂ ਲਾਵਾਂਗੇ।
ਚਲੋ ਜਿਹੜਾ ਕੁਛ ਹੋਣਾ ਤੀ ਉਹ ਤਾਂ ਹੋ ਹੀ ਗਿਆ, ਬੰਦੀ ਸੁੱਖ ਚਾਹੀਦੀ ਹੈ, ਮੋਟਰ ਵੀ ਪੈ ਜੂਗੀ, ਸਾਰਾ ਕੁਛ ਹੋ ਜੂ। ਇੱਕ ਕੰਮ ਮਾੜਾ ਜਿਹਾ ਲੋਟ ਕਰਦੇ ਆ, ਪਤਾ ਨਹੀਂ ਕੀ ਕੁਦਰਤ ਦੀ ਗੱਲ ਹੈ, ਦੂਆ ਖਰਾਬ ਹੋ ਜਾਂਦਾ। ਇੱਕ ਲੋਟ ਕਰਦੇ ਆ, ਤੀਆ ਖਰਾਬ ਹੋ ਜਾਂਦਾ। ਇਹ ਤਾਂ ਪੈਂਦ ਸਰਾਣਾ ਤਰਸੇਮ ਟੈਨਸ਼ਨ ਲੈ ਜਾਣਾ, ਮੈਂ ਟੈਨਸ਼ਨ ਨਾ ਲਿਆ ਕਰ, ਇਹ ਤਾਂ ਤੇ ਜ਼ਿੰਦਗੀ ਕੱਢ ਲਈ ਪੁੱਤ, ਇਹ ਤਾਂ ਚੱਲੀ ਜਾਂਦਾ ਕੰਮ, ਨਾ ਪੈਂਦ ਸਰਾਣਾ ਆਉਂਦਾ ਨਾ ਆਪਾਂ ਵਿਹਲੇ ਹੁੰਦੇ ਆ ਕੰਮਾਂ ਤੋਂ। ਸਦਾ ਵਾਸਤੇ ਆਪਾਂ ਨੂੰ ਕੰਮਾਂ ਦੀ ਬਹਾਰ ਆਈ ਜਾਂਦੀ ਹੈ ਤੇ ਕੰਮ ਧੰਦੇ ਨਵੇਂ ਚੱਲੀ ਜਾਂਦੇ ਨੇ, ਪੁਰਾਣੇ ਚੱਲੀ ਜਾਂਦੇ ਨੇ। ਵਾਹਿਗੁਰੂ ਤੰਦਰੁਸਤੀ ਦੇਵੇ, ਮੈਂ ਤਾਂ ਇਹੀ ਕਹੂੰ ਸਾਰਿਆਂ ਨੂੰ। ਮੇਰੇ ਕੈਨੇਡਾ ਵਾਲੇ ਪੁੱਤ ਕਹਿੰਦੇ ਤੇ ਬੀਬੀ ਨੂੰ ਸਤਿ ਸ੍ਰੀ ਅਕਾਲ ਬੁਲਾ। ਪੁੱਤ ਤਰਸੇਮ ਨੇ ਬੜੀ ਬੁਲਾਈ ਸਤਿ ਸ੍ਰੀ ਅਕਾਲ ਵੀ ਬੀਬੀ ਤੈਨੂੰ ਕੈਨੇਡਾ ਚੋਂ ਬਾਈ ਨੇ ਫੋਨ ਕਰਿਆ, ਤੇਰੀ ਸਤਿ ਸ੍ਰੀ ਅਕਾਲ ਪੁੱਤ ਖਿੜ ਮੱਥੇ ਮੰਨੀ। ਤੇ ਜੇ ਜਿਉਂ ਲਾ ਤੇ ਜਿਉਂ ਦਿਖਾਵਾਂਗੇ, ਜਿਉਂ ਵੀ ਮੈਨੂੰ ਵੀਡੀਓ 'ਚ ਦਿਖਾਏ ਬੀਬੀ ਨੇ, ਧੀ ਨੇ ਕਿਸੇ ਨੇ ਦੱਸਿਆ, ਕਹਿੰਦੀ ਬੀਬੀ ਜਿਉਂ ਬੀਜ ਤੇ ਉਹਦੇ ਮੱਸੇ ਵਾਲੇ ਦਿਨ ਫਿਰ ਮੈਂ ਤੜਕੀ ਬੀਜ ਤੇ ਐਡੇ ਐਡੇ ਜਿਉਂ ਹੋ ਗਏ ਪੁੱਤ, ਦਿਖਾਵਾਂਗੇ ਤੁਹਾਨੂੰ ਜਿਉਂ ਵੀ।
ਬੀਬੀ ਜਿਉਂ ਲਾਤੇ। ਨਹੀਂ ਤਾਂ ਬੀਬੀ ਮੈਂ ਬੀਜ ਦਿੰਦੀ ਹਾਂ, ਮੈਂ ਸੀਨੀਆਂ ਲਵਾ ਗਈ ਨਾਨਕੀ ਆਪਦੇ।
ਅੱਛਾ, ਨਹੀਂ ਤਾਂ ਨੀਤੂ ਬੀਜ ਦਿੰਦੀ ਹੈ, ਨਾਨਕੀ ਬਾਗੀ।
ਉੱਥੇ ਵੀ ਸਾਂਝੀ ਲਾਈ ਵੀ ਸੀਗੀ ਮਾਸੀ ਕਿਆਂ ਨੇ।
ਅੱਛਾ, ਮਾਸੀ ਨੇ ਸਾਂਝੀ ਲਾਈ ਸੀ, ਚਲੋ ਠੀਕ ਆ।
ਹਾਂਜੀ।
ਸਾਂਝੀ ਵੀ ਦੁਨੀਆ ਤੇ ਲੱਗੀ ਐ ਕਿ ਆਪਣੇ ਨਹੀਂ ਲੱਗੀ ਸਾਂਝੀ ਇਹਨਾਂ ਦੀ, ਪਤਾ ਨਹੀਂ ਮੈਂ ਗਈ ਨਹੀਂ ਭਾਈ। ਬੁਰੇ ਕਹਿੰਦੇ ਲਾਈ ਨਹੀਂ।
ਨਾ ਲਾਈ ਤਾਂ ਹੋਣੀ ਆ, ਪਤਾ ਨਹੀਂ ਮੈਂ ਤਾਂ ਗਈ ਨਹੀਂ ਬੀਬੀ।
ਹਾਂ, ਮੈਂ ਵੀ ਫਿਰ ਸੋਚੂ ਤੁਸੀਂ ਉੱਧਰ ਵਗ ਗਏ, ਮੇਰਾ ਤਾਂ ਘਰੋਂ ਨਹੀਂ ਨਿਕਲਣ ਹੋਇਆ ਪੁੱਤ, ਸਾਰਾ ਦਿਨ ਮੇਰੇ ਕੰਮ ਨਹੀਂ ਮੁੱਕੇ। ਤੇ ਕਿਸੇ ਟਾਈਮ ਹੁਣ ਅਮਨ ਆਈ ਆ, ਘਰ 'ਚ ਸ਼ਾਂਤੀ ਹੈ, ਚੁੱਲ੍ਹਾ ਸਾਂਭੂਗੀ ਉਹ, ਝਾੜੂ ਪੋਚਾ ਸਾਂਭੂਗੀ, ਭਾਂਡਾ ਟਿੱਕਰ ਸਾਂਭੂਗੀ, ਮੈਂ ਤੋਰੇ ਫੇਰੇ ਵਾਲਾ ਕੰਮ ਛਟੀ ਨਾਲ ਕਰਾਉਂਗੀ ਤਰਸੇਮ ਤੇ ਜੋਤ ਤੋਂ, ਵੀ ਇਹਨਾਂ ਨੂੰ ਦਾਣਾ ਪਾਓ, ਇਹਨਾਂ ਨੂੰ ਕੱਖ ਪਾਓ। ਮੇਰਾ ਨਿਗਰਾਨੀ ਦਾ ਕੰਮ ਹੈ, ਤੁਹਾਨੂੰ ਪਤਾ ਹੀ ਹੈ ਸਿਆਣੇ ਬੰਦੇ ਦਾ ਪੁੱਤ ਨਿਗਰਾਨੀ ਦਾ ਕੰਮ ਹੁੰਦਾ, ਕਰਨ ਵਾਲੇ ਕੰਮ ਜਿਉਂਦੇ ਵਸਦੇ ਰਹਿਣ। ਇਹ ਵੱਡੇ ਬੰਦਿਆਂ ਨੂੰ ਮੇਰਾ ਹੁੰਦੀਆਂ ਨੇ ਵੀ ਇੱਥੋਂ ਐਂ ਕਰੋ, ਇੱਥੇ ਐਂ ਕਰੋ। ਕੋਈ ਜਿਵੇਂ ਕਹਿੰਦਾ ਤੂੰ ਮੇਰੇ ਬਿਨਾਂ ਥੋੜਾ ਤਾਂ ਕੁਛ ਨਹੀਂ ਪਿਆ, ਗੱਡੇ ਦੇ ਸਹਾਰੇ ਕੁੱਤੇ ਦੇ ਸਹਾਰੇ ਗੱਡਾ ਚੱਲਦਾ ਨਹੀਂ ਹੁੰਦਾ, ਗੱਡਾ ਤਾਂ ਬਲਦਾਂ ਨੇ ਖਿੱਚਣਾ, ਗੱਡਾ ਆਪਦਾ ਆਪ ਹੀ ਤੋਰਨਗੇ। ਇਹ ਸਿਆਣੇ ਬੰਦੇ ਦੀ ਤਮਾ ਹੁੰਦੀ ਹੈ ਜਿਹੜੀ ਪੁੱਤ ਖੜਦੀ ਨਹੀਂ। ਮੇਰੀ ਗੱਲ ਦਾ ਤੁਸੀਂ ਬੁਰਾ ਨਾ ਮਨਾਇਓ। ਫਿਰ ਕੇ ਹੋਰ ਪਾਉਣ ਵਾਲਾ, ਇਹ ਸੁੱਕੇ ਕੱਖ ਖਾਂਦੀਆਂ ਨੇ ਚਾਰ ਪੀੜ, ਪਾਣੀ ਪੁੱਤ ਬਹੁਤ ਜ਼ਿਆਦਾ ਪੀਂਦੀਆਂ ਨੇ ਰੱਜ ਕੇ ਮੱਝਾਂ ਦੁੱਧ ਵਾਲੀਆਂ ਸਾਰੀਆਂ ਝੋਟੀਆਂ ਉਦੋਂ ਮਰ ਕੇ ਡਿੱਗਣਗੀਆਂ। ਫਿਰ ਤੇ ਆਪਾਂ ਹੋਰ ਪਾਣੀ ਪਾ ਲਾਂਗੇ ਤਾਜ਼ਾ ਤੇ ਫਿਰ ਧਾਰਾਂ ਚੋ ਲਾਂਗੇ ਹਨਾ। ਮਹਾਰਾਜ ਤੰਦਰੁਸਤੀ ਰੱਖੇ, ਆਪਣੀ ਆੜਤ ਹੈ ਪੁੱਤ ਇਹ ਕੰਮਾਂ ਧੰਦਿਆਂ ਦੀ। ਤੁਹਾਨੂੰ ਦੱਸਿਆ ਹੀ ਹੈ ਵੀ ਕੰਮ ਧੰਦੇ ਬਿਨਾਂ ਆਪਾਂ ਨੂੰ ਸਰਦਾ ਨਹੀਂ, ਕਰਨਾ ਹੀ ਪੈਂਦਾ ਜਿੱਥੇ ਲਾ ਤੇ ਵਾਹਿਗੁਰੂ ਨੇ। ਤੇ ਟੇਢੀ ਕਰ ਕਰ ਬਾਲਟੀ ਡੋਲਦੀ ਆ, ਬੜੀ ਖਰਾਬ ਆ ਲੀਲੀ ਰਾਵੀ ਇਹ। ਪਹਿਲਾਂ ਬਾੜੀ ਲਾਈ ਸੀ, ਤੁਹਾਨੂੰ ਪਤਾ ਹੀ ਆ ਮੀਂਹ ਨੇ ਬਹੁਤ ਖਰਾਬ ਕਰਤੀ ਉਹ, ਫਿਰ ਦੁਬਾਰੇ ਲਾਈ ਆ, ਬਾੜੀ ਹਰੀ ਹੋ ਗਈ। ਦਿਖਾਉਣਾ ਤੁਹਾਨੂੰ ਬਾੜੀ ਵੀ ਦਿਖਾਵਾਂਗੇ। ਪਾਣੀ ਪਿਆ ਦਈਏ ਮੈਸਾਂ ਨੂੰ।
ਸਾਰੀਆਂ ਪਾਣੀ ਪੀਣਗੀਆਂ, ਜੇ ਤਾਂ ਬਾਹਲੀ ਤੇ ਹਾਈ ਤੀ ਸਾਰਾ ਦਿਨ ਖੇਲ 'ਚ ਬੈਠਣਗੀਆਂ, ਉੱਥੇ ਜਮਾ ਨਹੀਂ ਤਲਿਆ 'ਚ ਪਾਣੀ ਪੀਂਦੀਆਂ ਨੇ, ਮੋਟਰ ਚੱਲੀ ਜਾਊ, ਇੱਥੇ ਪੀਣਗੀਆਂ ਪਾਣੀ। ਪਤਾ ਨਹੀਂ ਕਿਉਂ ਕਰਦੀਆਂ ਨੇ ਆਏ, ਆ ਕੇ ਬਹਿ ਜਾਂਦੀਆਂ ਨੇ ਪਰਲੀਆਂ ਹੋ ਕੇ।
ਥੱਕ ਜਾਂਦੀਆਂ ਬੀਬੀ ਖੜੀਆਂ ਖੜੀਆਂ।
ਹੈਂ?
ਖੜੀਆਂ ਥੱਕ ਜਾਂਦੀਆਂ ਨੇ।
ਹਾਂ, ਉੱਥੇ ਖੜੀਆਂ ਥੱਕ ਜਾਂਦੀਆਂ ਨੇ, ਤਾਂ ਇਹ ਤਾਂ ਬੈਠੀ ਆ, ਫੇਰ ਪੀਊਗੀ ਪਾਣੀ। ਇਹ ਹੁਣ ਪਾਣੀ ਦੀ ਕੋਈ ਝਾਕ ਨਹੀਂ, ਰਾਮਦਾਰੀ ਦੀ ਝਾਕ ਆ ਇਹਨੂੰ। ਇਹਨੂੰ ਝਾਕ ਤੀ ਪਾਣੀ ਦੀ, ਖੜੀ ਹੋ ਗਈ ਉਹਦੀ। ਪਾਣ ਤਾਂ ਦੇ ਦੇ, ਟੇਢਾ ਕਰ ਲੈਂਦੀ ਆ ਕਥਾਰਾ। ਐ ਪੁੱਤ ਮੈਂ ਗੇਲਣਾ ਨਾਲ ਪਾਣੀ ਪਿਆ ਦਿੰਦੀ ਆ, ਖੇਲ ਭਰੀ ਹੁੰਦੀ ਆ। ਉਹ ਆ ਗਈ ਆਪਣੀ ਰੋਕੀ, ਕਹਿੰਦੇ ਤੇ ਰੋਕੀ ਨਹੀਂ ਦਿਖਾਈ, ਰੋਕੀ ਵੀ ਬਾਹਲੀ ਭੈੜੀ ਆ ਆਪਣੀ।
ਜਿੰਮੀ। ਜਿੰਮੀ ਜਿੰਮੀ ਜਿੰਮੀ।
ਜਿੰਮੀ ਹਾਂ ਪੁੱਤ ਖੇਡ ਲੈ ਤੂੰ, ਤੈਨੂੰ ਝੱਟ।
ਭੱਜੀ ਆਈ ਆ ਮੇਰੇ ਕੋਲ ਜਦੋਂ ਮੈਂ ਆਈ।
ਹਾਂ ਹਾਂ ਨਾ ਐ ਤੇ ਵੀ ਕਿੱਧਰ ਭੱਗ ਗਏ ਤੁਸੀਂ? ਹੈਂ, ਇਹਦਾ ਕੀ ਜੀ ਲੱਗਿਆ? ਮੰਗਰੋਂ ਤੇ ਛੱਡਦੀਆਂ, ਬੰਨਦੀਆਂ, ਖੋਲਦੀਆਂ। ਗਾਂ ਦੀ ਸੇਵਾ ਬਥੇਰੀ ਕਰਦੇ ਆ ਆਪਾਂ, ਇਹੋ ਜਿਹੇ ਟੀਕੇ ਲਵਾਏ ਨੇ ਉਹਨਾਂ ਨਾਲ ਦੁੱਧ ਸੁੱਕ ਗਈ ਪਤਾ ਨਹੀਂ ਕਿਉਂ। ਤੇ ਫੀਡ ਫੂਡ ਵੀ ਬਥੇਰੀ ਪੈਂਦੀ ਆ, ਜੈਕੀ ਵੀ ਪਾਉਂਦੇ ਆ। ਉਹ ਟੀਕਾ ਹੀ ਇਹੋ ਜਿਹੇ ਤੇ ਦੁੱਧ ਸੁਕਾਉਣ ਵਾਲੇ ਡਾਕਟਰ ਨੇ ਕਿਹਾ ਸੀ ਵੀ ਬੇਬੇ ਮੈਂ ਦੁੱਧ ਸੁੱਕ ਗਈ।
ਉਹਦੇ ਸੀ ਨਾ ਬੀਬੀ ਗਲ ਘੋਟੂ ਵਾਲੇ।
ਹਾਂ, ਉਹਦੇ ਟੀਕਿਆਂ ਨਾਲ ਦੁੱਧ ਸੁੱਕ ਗਿਆ ਹੈ ਤਾਂ ਹੈ ਨਹੀਂ ਤੇ ਗਲ ਘੋਟੂ।
ਹੂੰ।
ਉਹੀ ਗੱਲ ਆ ਵੀ ਲ- ਜਦੋਂ ਕੁੱਤੇ ਦੇ ਵੱਜਿਆ ਚੋੜੜਾ, ਉਹ ਲਸਕੇ ਤੋਂ ਵੀ ਡਰੇ, ਹੈਂ, ਘੋਟਣੇ ਤੋਂ ਵੀ ਡਰੇ, ਡਰਦਿਆਂ ਨੇ ਲਵਾਤੇ ਭਾਈ। ਤੇ ਵੀ ਫੇਰ ਵੇਲਾ ਹੱਥ ਨਹੀਂ ਆਉਂਦਾ, ਦੁੱਧ ਦਾ ਆਪੀ ਚੜ ਜੂਗੀ ਕੋਈ। ਤੇ ਗਊ ਮਾਤਾ ਨੂੰ ਪਾਣੀ ਪਿਆ ਦੀ, ਉਹ ਝਾਕ ਕਰਦੀ ਆ। ਲੈ। ਨੀਤੂ ਸਾਰਿਆਂ ਦੀ ਗੌਰ ਰੱਖਦੀ ਆ, ਬਹੁਤ ਸਿਆਣੀ ਬੇਟੀ ਆ। ਬਾਹਲੀ ਨਾ ਕਰ ਲੈ ਪਵਾ, ਖੜਾ ਹੋ ਚੱਕ ਨੂੰ ਗੌਰਵ।
ਗੁਰੂ।
ਮੈਂ ਦੋ ਭਰ ਕੇ ਲਿਆਉਂਗੀ ਪੁੱਤ।
ਮੇਰੀ ਬੀਬੀ ਨੇ ਜੀ ਨਾਮ ਰੱਖਿਆ ਪਿਆ ਹੈਗਾ ਗੁਰੂ।
ਇਹਦਾ ਗੌਰਵ ਰੱਖ ਲਿਆ ਭਾਈ। ਪਾਲਕ ਆਪਣਾ ਹੱਥ ਪੈਣ ਵਾਲਾ ਹੋ ਜਾਂਦਾ, ਦੇ ਕਿੱਡਾ ਸੋਹਣਾ ਹੋਇਆਗਾ, ਚਾਰ ਚਾਰ ਪੱਤੇ ਹੋ ਗਏ ਪਾਲਕ ਦੇ। ਤੇ ਉਧਰਲਾ ਵੀ ਦਿਖਾਉਣੇ ਆ। ਆਹ ਦੇਖ, ਮੈਂ ਚੱਬੜਾਂ ਦੀ ਵੇਲ ਲਾਤੀ ਤੀ ਪੁੱਤ, ਇਹ ਹੁਣ ਕੱਤੇ 'ਚ ਬਹੁਤ ਸੋਹਣਾ ਚੱਬੜ ਕਰਨਗੇ ਤੇ ਐ ਲੱਗੇ ਪਏ ਨੇ ਮੋਟੇ ਮੋਟੇ, ਦੇਖੋ ਐ ਲੱਗੇ ਪਏ ਨੇ। ਮੈਂ ਇੱਥੇ ਛਿੱਲਿਆ ਤੀ ਚਿੱਬੜ, ਉਹਦੇ ਕਿਰੇ ਜੇ ਬੀ ਤੇ ਐ ਲਾ ਤੇ। ਜੋਤ ਕਹਿੰਦਾ ਬੀਬੀ ਕੱਲ ਮੈਂ ਕਿਹਾ ਆਪਾਂ ਚਿੱਬੜ ਲਿਆਈਏ, ਚਟਣੀ ਕੁੱਟੀਏ। ਮੈਂ ਮੈਂ ਚਿੱਬੜ ਲਿਆਉਣੀ ਆ ਸਾਈਕਲ ਵਾਲੇ ਤੋਂ, ਤੇ ਮੈਂ ਕਿਹਾ ਮੈਂ ਚਿੱਬੜ ਲਿਆਵਾਂ, ਮੈਂ ਕਿਹਾ ਆਪਾਂ ਚਟਣੀ ਕੁੱਟਾਂਗੇ। ਕਹਿੰਦਾ ਬੀਬੀ ਆਪਣੇ ਚਿੱਬੜ ਤਾਂ ਲੱਗੇ ਪਏ ਨੇ। ਮੈਂ ਕਿਹਾ ਪੁੱਤ ਉਹਦਾ ਚਕੌੜੇ ਹੋ ਜਾਣਗੇ ਜੇ ਆਪਾਂ ਕੱਚੇ ਤੋੜੇ। ਤੇ ਚਿੱਬੜ ਮੈਂ ਕਿਹਾ ਜਦੋਂ ਕਿਰ ਗਿਆ ਚਟਣੀ ਫੇਰ ਬਣੂਗੀ। ਤਾਹਾਂ ਚੜ ਗਈਆਂ, ਬੇਲਾਂ ਭਰੀਆਂ ਪਈਆਂ ਨੇ। ਆਹ ਦੇਖੋ ਫੁੱਲਾਂ ਨਾਲ ਵੀ, ਨਿੱਕੇ ਨਿੱਕੇ ਚਿੱਬੜਾਂ ਨਾਲ ਵੀ, ਇਹ ਵਾਧੂ ਕੱਤੇ 'ਚ ਕਰਨਗੇ। ਜਿਹਦੇ ਰਲੇ ਹੋਣਗੇ ਉਹ ਚਟਣੀ ਖਾ ਲੂਗਾ। ਦੇਖ ਫੁੱਲ ਕਿੰਨੇ ਆਏ ਨੇ, ਕਿੰਨੇ ਸੋਹਣੇ ਪੀਲੇ ਪੀਲੇ ਫੁੱਲ ਆਏ ਨੇਗੇ।
ਤੇ
ਆ ਦੇਖੋ ਜੀ, ਐ ਛੋਟੇ ਛੋਟੇ ਹੋਏ ਪਏ ਨੇ।
ਭਰੀਆਂ ਪਈਆਂ ਨੇ ਫੁੱਲਾਂ ਨਾਲ ਵੇਲਾਂ। ਤੇ ਹੁਣ ਨੂੰ ਤਾਂ ਨਹੀਂ ਤੋੜਨ ਵਾਲਾ ਹੋ ਜਾਣਾ ਪਾਲਕ। ਇੱਧਰ ਲਾਈ ਬੈਠਾ ਖੇਤ ਦੀ ਬਾੜੀ। ਆ ਸਰੋਂ ਦੀ ਕਿਆਰੀ ਆ, ਪਤਾ ਨੀ ਸਗਮ ਲਾਉਂਦੀ ਆ, ਸੋਹਣੇ ਹੋਏ ਪਏ ਨੇ। ਤੇ ਆ ਗੋਭੀ ਵੀ ਲਾ ਰੱਖੀ ਆ ਵਿੱਚ ਕਰੇਲਿਆਂ ਦੀਆਂ ਵੇਲਾਂ ਤਾਂ ਉਹ ਕਰਕੇ ਹਰੇ ਹੋ ਗਏ ਹਨਾ। ਵੇਲਾਂ ਗੋਭੀ ਆ।
ਇਹ ਵੀ ਪਤਾ ਕੀ ਕੀਤਾ ਸੀਗਾ?
ਹੂੰ।
ਉਹ ਥੋੜਾ ਜਿਹਾ ਬਚ ਗਿਆ ਸੀ, ਇਕੱਠਾ ਸਮਾਨ ਮਿਕਸ ਕਰਕੇ ਐ ਕਰਤਾ, ਉਹ ਇਕੱਠਾ ਹੀ ਮਿਕਸ ਜਿਹਾ ਲੱਗ ਗਿਆ।
ਅੱਛਾ,
ਆ ਦੇਖੋ ਇੱਥੇ ਵੀ ਆ ਇੱਥੋਂ ਜੀ, ਇੱਥੋਂ ਵੱਟ ਪਾ ਕੇ ਨਾ ਅਹ ਮੂਲੀਆਂ ਲਾਤੀਆਂ, ਹੋਰ ਵੀ ਪਤਾ ਨਹੀਂ ਕੀ ਲਾਇਆ ਸੀਗਾ।
ਹਾਂ, ਆਪਣੀ ਤੇ ਲਾਤੀਆਂ ਉਹ ਮੂਲੀਆਂ। ਹੂੰ, ਮੂਲੀਆਂ ਨੇ ਵੀ ਲਾਤੇ ਹੁਣ।
ਆ ਬੀਬੀ ਦੇਖੀ, ਕੱਖ ਜੇ ਉਹਦੀ ਹੋ ਜਾਂਦੇ ਨੇਗੇ। ਆ ਜੀ ਹੈਗਾ ਗਾ ਅੰਗੂਰਾਂ ਦੀ ਐ ਬੇਲ ਲੱਗ ਜੂਗੀ।
ਉਹ ਕਰੇਲਿਆਂ ਦੀਆਂ ਚੱਲ ਪਈਆਂ ਦੋ। ਤੇ ਆ ਵੀ ਕਰੇਲਿਆਂ ਦੀ ਆ। ਇੱਥੇ ਨਿੰਬੂ ਜਾ ਤੇ ਉਹ ਗੁੱਡਣ ਲੱਗਾ ਨੇ ਪੱਟਦਾ,
ਪਤਾ ਨਹੀਂ ਬੀਬੀ।
ਉਹ ਗੁੱਡਣ ਲੱਗਾ ਨੇ ਪੱਟਦਾ। ਹੋਰ ਕਿੱਡਾ ਤੀ ਉਹਦਾ ਨਿੰਬੂ, ਪਤਾ ਨਹੀਂ ਲੱਗਿਆ। ਕਹਿੰਦਾ ਟੱਕ ਵੱਜਿਆ। ਮੈਂ ਜੋਤ ਨੂੰ ਕਿਹਾ ਸੀ, ਕਹਿੰਦਾ ਕਰੇਲਿਆਂ ਦੀ ਵੇਲ ਤਾਂ ਕਾਹ ਹਰੀ ਹੋ ਗਈ, ਵੀ ਡਿੱਗਿਆ ਤੀ।
ਅੱਛਾ।
ਤੇ ਕਾਹ ਇਹਨਾਂ ਨੂੰ ਸਾਂਭ ਲੈਣਗੇ ਫਿਰ। ਆ ਗੋਭੀ ਆ ਵੱਟ ਤੇ।
ਹਾਂਜੀ, ਅ, ਮੈਂ ਅੰਬ ਵੀ ਲਾਇਆ ਸੀ ਅੰਬ।
ਯਾਰ ਆ ਸਰੋਂ ਆ। ਇੱਧਰ ਕੀ ਕੁਛ ਲਾ ਰੱਖਿਆ, ਮੈਂ ਤਾਂ ਆਈ ਨਹੀਂ ਕਦੇ। ਇਹਨਾਂ ਨੂੰ ਕੀ ਹੋ ਗਿਆ ਕੁੜੇ? ਆ ਬਤਾਊਂ ਜੇ ਲੱਗੇ ਪਏ ਨੇ, ਕਾਹਤੋਂ ਸੁੱਕ ਗਏ ਬੂਟੇ?
ਕੀ ਪਤਾ ਬੀਬੀ, ਬਤਾਊਂ ਲੱਗ ਰੱਖੇ ਨੇ ਨਾ।
ਹਾਂ, ਸੁੱਕ ਗਏ ਬੂਟੇ ਨਾਲੇ ਪਤਾ ਨਹੀਂ ਕਿਉਂ। ਕੱਖ ਵਾਲੇ ਹੁੰਦੇ ਨੇ, ਕਰੂ ਕੀ ਕੋਈ, ਵਾਲੇ ਕੱਖ ਹੁੰਦੇ ਨੇ। ਇਹ ਚ ਪਤਾ ਨਹੀਂ ਸਰੋਂ ਆ, ਪਤਾ ਨਹੀਂ ਸਗਮਲ ਆ, ਇੱਕ ਕਿਆਰੀ ਉਹ ਆ, ਇੱਕ ਚ ਸਗਮਲ ਹੋਣਗੇ, ਸਰੋਂ ਹੈਗੀ।
ਸਗਮਲ।
ਇਹ ਆਪਣੀ ਸਬਜ਼ੀ ਕੱਖ ਵਾਲੇ ਹੁੰਦੇ ਨੇ।
ਸਗਮਲ ਆ ਬੀਬੀ।
ਆਹ ਗਾਜਰਾਂ ਨੇ, ਗਾਜਰਾਂ ਨੇ, ਧਨੀਆ ਹੈ, ਧਨੀਆ ਹੈ ਤਾਂ ਬਰੀਕ ਇਹ ਧਨੀਆ ਹੋ ਜੂ ਬਥੇਰਾ ਤੇ ਵਾਧੂ ਪਾਲਕ ਧਨੀਆ ਬਥੇਰਾ ਹੋ ਜੂਗਾ ਅੱਗੇ ਆਪਾਂ ਹੁਣ ਤਾਂ ਤੋੜਨ ਵਾਲਾ ਹੋ ਜਾਂਦਾ।
ਆ ਦੇਖੋ ਜੀ।
ਹੂੰ। ਤੇ ਆਹ ਆਪਣੀ ਜੀਰੀ ਹੈ, ਦੇਖੋ ਅੱਜ ਵੀ ਸਪਰੇਅ ਕਰੀ ਆ ਤੇ ਲਟਕ ਗਈ ਥੱਲੇ।
ਜੀਰੀ ਦੇਖੋ ਜੀ ਤੁਸੀਂ।
ਤੇ ਹੈਗੀ ਤਾਂ ਸੋਹਣੀ ਹੈ।
ਹੂੰ।
ਤੇ ਫਲ ਲਾਉਣਾ ਰੱਬ ਨੇ। ਕਮਾਈ 'ਚ ਮੇਰੇ ਪੁੱਤ ਨੇ ਕੋਈ ਕੱਚ ਨਹੀਂ ਛੱਡੀ, ਕਮਾਈ ਬਥੇਰੀ ਸੋਹਣੀ ਕਰੀ ਹੈ। ਤੇ ਕਿਤੇ ਕਿਤੇ ਨਾ ਡੋਡੀ ਜੀ ਪੈ ਗਈ, ਉਰੇ ਤਾਂ ਕੋਈ ਨਹੀਂ ਹੈਗੀ। ਉਹ ਸਪਰੇਅ ਵਾਲੇ ਕਰਦੇ ਕੱਪੜਿਆਂ ਤੇ ਦੇਖੀ ਸੀ, ਮੈਂ ਕਹਿੰਦੀ ਨਹੀਂ ਬੀਬੀ, ਉਹ ਕਹਿੰਦੇ ਕੋਈ ਡੋਡੀ ਨਹੀਂ ਹੈਗੀ ਬੀਬੀ, ਤੂੰ ਨਾ ਟੈਨਸ਼ਨ ਕਰ। ਮੈਂ ਕਿਹਾ ਟੈਨਸ਼ਨ ਤਾਂ ਪੁੱਤ ਕਾਹਦੀ ਹੈ, ਜਿਹੜੀ ਉੱਪਰ ਵਾਲੇ ਨੇ ਦੇਣੀ ਆ ਉਹੀ ਦੇਣੀ ਹੈ। ਪਰ ਧੀਆਂ ਪੁੱਤਾਂ ਦੀ ਤੁਹਾਨੂੰ ਪਤਾ ਹੀ ਹੈ ਟੈਨਸ਼ਨ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀਆਂ ਵੀ ਗੱਲ ਫਿਕਰ ਜ਼ਰੂਰ ਹੁੰਦਾ ਹੈਂ, ਫਿਕਰ ਹੁੰਦਾ ਜ਼ਰੂਰ। ਤੇ ਮੱਝਾਂ ਆਪਣੀਆਂ ਨਹਾ ਲੂ ਲੀਆਂ, ਤੋਰੀਆਂ ਨੇ ਵੇਲਾਂ ਬੁੱਲਾਂ ਸਭ ਸੁੱਕ ਗਈਆਂ। ਤੋਰੀ ਤਾਂ ਕਿਹੜੀ ਹੋਊਗੀ ਇੱਥੇ ਹੁਣ,
ਬੀਬੀ, ਉਹ ਕੀ ਹੋਇਆ ਵੇ ਗੰਨੇ ਕੋਲੇ? ਉਹ ਦੇਖੋ।
ਦੇਖ ਕੇ ਆਵਾਂ ਜੇ ਕੋਈ ਹੋਊਗੀ।
ਬੀਬੀ, ਆ ਕੀ ਹੋਇਆ ਵੇ ਦੇਖਿਓ।
ਹਾਂ
ਆ ਦੇਖੋ ਜੀ, ਸੰਤਰਾ ਇੱਥੋਂ ਫੁੱਟਿਆ ਆ।
ਹਾਂ, ਜੜ ਚੋਂ ਫੁੱਟਿਆ ਤਾਂ ਹਾਂ ਸੁੱਕ ਗਿਆ, ਪਤਾ ਨਹੀਂ ਕੀ ਕੁਦਰਤ ਹੋਈ ਆ।
ਹੂੰ।
ਲੱਗੇ ਬਥੇਰੇ ਤਾਂ ਐਡੇ ਹੋ ਕੇ ਉਹ ਡਿੱਗ ਗਏ।
ਜੜ ਚੋਂ ਫੁੱਟਿਆ ਆ।
ਕੋਈ ਤੋਰੀ ਤਾਰੀ ਲੱਗੀ ਹੈ ਬੀਬੀ? ਦੇਖਿਓ।
ਉਹ ਤਾਂ ਪੱਕੀ ਪਈਆਂ ਨੇ ਤੋਰੀਆਂ ਜਿਹੜੀਆਂ ਹੈਗੀਆਂ ਨੇ।
ਆ ਇੱਕ ਲੈ ਲਓ, ਤੋੜ ਲਓ। ਦੇਖੋ ਜੀ, ਬੀ ਵਾਲੀਆਂ ਤੋਰੀਆਂ ਹੋ ਗਈਆਂ ਹੁਣ ਤਾਂ।
ਲੈ, ਵਿੱਚੋਂ ਛਿੱਲ ਕੇ ਤਾਂ ਕੱਚੀ ਹੋਊਗੀ, ਉਹ ਪੱਕੀ ਆ ਹੈ।
ਹੂੰ ਇੱਕ ਉਹ ਲੱਗੀ ਪਈ ਬੀਬੀ, ਇਹਨੂੰ ਤੋੜ ਕੇ
ਵਿੱਚੋਂ ਤਾਂ ਇਹ ਕੱਚੀਆਂ ਹੋਣਗੀਆਂ ਨੀ ਤੂੰ।
ਆ ਬੀਬੀ। ਚੱਲ ਮੈਂ ਉਹ ਤਾਂ ਜਿਹੜੀ ਤੁਹਾਡੇ ਕੋਲੇ ਆ ਦੂਸਰੀ, ਜਿਹੜੀ ਤੁਸੀਂ ਤੋੜੀ, ਉਹ ਤਾਂ ਹੋਊਗੀ ਬੀ ਵਾਲੀ ਆ ਜਿਹੜੀ।
ਹਾਂ, ਖੇਤੋਂ ਲਿਆਊਗਾ ਤੇ ਡੈਡੀ ਹੋ ਲੱਗੀ ਪਈ ਆ ਤਾਂ ਉਹ ਤਾਂ ਖੇਲ ਉੱਤੇ ਦੀ ਟੁੱਟੂਗੀ।
ਹੂੰ ਇੱਕ ਉਹ ਲੱਗੀ ਪਈ ਆ ਬੀਬੀ, ਆ ਦੇਖੋ, ਆ ਦੇਖੋ।
ਹਾਂ, ਆ ਦੇ ਕੱਚੀ ਕੱਚੀ ਘੋ ਲੱਗੀ ਪਈ ਆ, ਪਰ ਆਉਂਦੇ ਨਹੀਂ, ਆਪਾਂ ਕੀ ਕਰੀਏ?
ਕਿੱਥੇ?
ਤੇਰੇ ਬਿਨਾਂ ਕੌਣ ਆਵੇ?
ਅਮਰੂਦ ਇੱਕ ਲੱਤ। ਹਾਂ, ਇੱਕ ਉਹ ਲੱਗੀ ਪਈ ਆ ਜੀ।
ਪੰਜ ਦਿਨ ਹੋ ਗਏ ਸੀਜ਼ਨ ਹੈਂ, ਨੀਤੂ ਬਿਨਾਂ ਕੌਣ ਆਵੇ ਖੇਤ? ਉਹ ਲੈ ਕੇ ਆ ਜਾਂਦੀ ਆ।
ਹੋਰ ਤਾਂ ਹੈ ਹੀ ਨੀ ਗੀ।
ਜਾ ਬੀਬੀ, ਆਪਾਂ ਖੇਤ ਚੱਲੀਏ।
ਹੋਰ ਤਾਂ ਆਹ ਦੇਖੋ ਜੀ, ਇਹਦਾ ਉਹ ਹੋਈਆਂ ਪਈਆਂ ਨੇ, ਪੱਕ ਗਈਆਂ।
ਤੇ ਉਹ ਉਧਰ ਤੇ ਟੁੱਟੂਗੀ ਨੀਤੂ।
ਲੈ ਵੀ ਮੈਂ ਤੋੜ ਕੇ ਦਿੰਨੀ ਆ।
ਵਧੀਆ।
ਹਾਂਜੀ ਬੀਬੀ, ਹੈ ਨਾ ਵਧੀਆ ਫਲ ਚੱਕ ਲਿਆ ਵਾਲਿਆਂ ਨੇ ਵੀ।
ਹਾਂ, ਹੋਰ ਗਾਹਾਂ ਨੂੰ ਉਦੋਂ ਜ਼ਿਆਦੇ ਲੱਗਣਗੇ, ਵਧੀਆ ਲੱਗੇ ਪਏ ਨੇ, ਮੋਟੇ ਮੋਟੇ ਹੋਣਗੇ ਇਹ।
ਬੀਬੀ ਜੀ, ਇੱਕ ਤੋਰੀ ਆ ਸੀਗੇ ਨੇ ਨਿਗਾਹ 'ਚ।
ਲੈ ਇੱਧਰ ਨੂੰ ਹੋ ਤੋੜਾਂ, ਇਹ ਤਾਂ ਬਾਹਲੀ ਮੋਟੀ ਹੈਗੀ।
ਇਹਦਾ ਜੇ ਬੀ ਬਣਾਉਣਾ ਤਾਂ ਬੀ ਬਣਾ ਲਓ।
ਉਹ ਤਾਂ ਬੀ ਆ, ਹੁਣ ਆਦੇ ਹੋਰ ਵੀ ਪੱਕੇ ਪਏ ਨੇ।
ਆਹ ਦੇਖੋ ਬੀਬੀ, ਤਿੰਨ ਬੀ ਬਣ ਗਏ, ਉਹ ਦੇਖੋ ਚਾਰ।
ਹਾਂ, ਆਹ ਤਾਂ ਹੁਣ ਖੜਕਣ ਲੱਗ ਗਈਆਂ।
ਹੂੰ
ਇਹ ਤਾਂ ਬੀ ਬਣੇ ਪਏ ਨੇ, ਇਹਨਾਂ ਨੇ ਫੇਰ ਤੋੜਾਂਗੇ ਤਾਂ ਖੜਕਦੀਆਂ ਨੇ। ਦੇਖੋ ਪੁੱਤ, ਜੇ ਚੀਜ਼ ਲਾਈਏ ਤਾਂ ਕਦੇ ਲੱਗ ਜਾਂਦੀ ਹੈ। ਦੇਖ ਔਲੇ ਨੇ ਫਲ ਚੱਕ ਲਿਆ ਹੈਂ। ਚਲ ਘਰ ਦੇ ਔਲੇ ਆਪਾਂ ਖਾ ਖੂ ਲਿਆ ਕਰਾਂਗੇ, ਪਾ ਲਿਆ ਕਰਾਂਗੇ ਚਾਰ।
ਦੇਖੋ, ਚਾਰ ਬਣਾ ਦਿਆ ਕਰੀ ਬੀਬੀ।
ਤੇ ਹੋਰ ਵੀ ਪਾ ਲਿਆ ਕਰ। ਕਮਾਦ ਦੇਖ, ਜੋਤ ਨੇ ਖੇਡ ਜੀ ਕਰੀ ਤੀ ਤਰਸੇਮ ਨੇ, ਬਹੁਤ ਵਧੀਆ ਲੰਮਾ ਲੰਮਾ ਹੋਇਆ ਕਮਾਦ ਆਪਣਾ। ਤੇ ਗਾਹਾਂ ਨੂੰ ਥੋੜਾ ਜਿਹਾ ਹੋਰ ਲਾ ਲਾਂਗੇ।
ਉਹ ਦੇਖੋ ਜੀ ਗੰਨਾ,
ਹਾਂ, ਕੋਈ ਕਮਾਦ ਕਹਿੰਦਾ, ਕੋਈ ਇੱਖ ਕਹਿੰਦਾ, ਕਮਾਦ ਕਹਿੰਦਾ ਮੈਂ। ਚੱਲ ਗੰਨਾ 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 ਬਹੁਤ ਸੋਹਣਾ ਹੋਇਆ।
ਗੰਨੇ ਨੇ ਬੀਬੀ, ਮੈਨੂੰ ਪਤਾ ਨਹੀਂ ਸੀਗਾ।
ਇਹਨੇ ਹਲੇ ਹੋਰ ਵਧਣਾ।
ਦੇਖੋ ਜੀ,
ਜਦੋਂ ਨੂੰ ਇਹਨੂੰ ਪੀੜਾਂਗੇ ਆਪਾਂ, ਮਾਰਚ ਦੇ ਮਹੀਨੇ ਪੀੜ ਕੇ ਲਿਆਵਾਂਗੇ, ਕਿਉਂ ਇਹ ਉਹ ਹੈਗਾ ਲਵੇਰ ਹੈਗਾ, ਮੁੱਢੇ 'ਚ ਛੇਤੀ ਜ਼ਿਆਦਾ ਰਸ ਪੈ ਜਾਂਦਾ। ਤੇ ਇਹਨੂੰ ਆਪਾਂ ਥੋੜਾ ਜਿਹਾ ਲੇਟ ਪੀੜਾਂਗੇ। ਚਲੋ ਆਓ ਚੱਲੀਏ ਪੁੱਤ ਘਰੇ।
ਚਲੋ ਬੀਬੀ।
ਉਹ ਜਿੱਦਾਂ ਆਪਣਾ ਬੋਰ ਲਾਉਂਦੇ ਤੇ ਉੱਥੇ ਗੰਨਾ ਚੂਪ ਕੇ ਸੱਟਤਾ ਭਾਈ ਨੇ ਨਾ ਬੋਰ ਵਾਲੇ ਨੇ, ਮੈਂ ਟੋਟੀ ਦੱਬਤੀ ਉਰੇ, ਕੋਈ ਇਹਦੇ ਪੰਜਾਹ ਗੰਨੇ ਹੋ ਜਾਣਗੇ ਜਦੋਂ ਨੂੰ ਪੀੜਨੇ ਨੇ।
ਹਾਂਜੀ ਬੀਬੀ, ਹਾਂਜੀ। ਹੂੰ
ਖੇਡ ਜੀ ਬਣਾਤੀ ਹੈ ਨਾ, ਇੱਕ ਟੋਟੀ ਤੋਂ ਦੇਖ ਲੈ, ਇੱਕ ਪੋਰੀ ਤੋਂ ਕਿੰਨੇ ਵੀਹ ਗੰਨੇ ਹੋ ਗਏ। ਕੋਈ ਹਲੇ ਨੇ ਫੁੱਟੀ ਆਣਾ ਜਦੋਂ ਜੜਾਂ 'ਚ ਪੇਡੇ ਹੁੰਦੇ ਨੇ।
ਹਾਂਜੀ।
ਇੱਥੇ ਇੱਕ ਟੋ- ਤੋਰੀ ਜੀ ਇੱਥੇ ਪਈ ਤੀ, ਮੈਂ ਇੱਥੇ ਲਾਤੀ। ਇਹ ਬੜੇ ਬੜੇ ਇਹਨਾਂ ਨੇ ਮੁੱਢ ਬਣ ਜਾਣਾ ਹੈ।
ਉਹ ਦੇਖੋ ਜੀ, ਡੈਡੀ ਹੁਣੇ ਲਾਏ ਸੀਗੇ, ਦੇਖੋ ਸਾਈਜ਼ ਤੋਂ ਕੋਈ ਗੁਣਾ ਜ਼ਿਆਦਾ ਵੱਡੇ ਨੇ।
ਸਾਡੀ ਛੋਟੀ ਜੀ ਵੀਡੀਓ ਨੂੰ ਪੁੱਤ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣਾ ਸੋਹਣਾ ਕਮੈਂਟ ਕਰਿਆ ਕਰੋ, ਲਾਇਕ ਜ਼ਰੂਰ ਕਰਿਆ ਕਰੋ। ਹੋਰ ਵੀ ਆਪਦੇ ਭੈਣ ਭਾਈਆਂ ਨੂੰ ਕਿਹਾ ਕਰੋ ਵੀਡੀਓ ਨੂੰ ਸ਼ੇਅਰ ਕਰੋ।
ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ।